ਜੇਸੀਟੀ ਮਿਲ ਦੇ ਨਜ਼ਦੀਕ ਛੱਜ ਕਲੋਨੀ ਵਿਖੇ ਕਿਸ ਤਰ੍ਹਾਂ ਇੱਕ ਗਰੀਬ ਦਾ ਕਬਜ਼ਾ ਢਾਹ ਦਿੱਤਾ, ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ। ਇੱਥੇ ਇਹ ਵੀ ਜ਼ਰੂਰ ਦੱਸਣਾ ਚਾਹਾਂਗੇ ਕਿ ਜਦ ਕਿ ਛੱਜ ਕਲੋਨੀ ਦੇ ਆਲੇ ਦੁਆਲੇ ਸੈਂਕੜੇ ਕਬਜ਼ੇ ਦਿਸ ਰਹੇ ਹਨ। ਬਾਕੀ ਕਬਜ਼ਿਆਂ ਬਾਰੇ ਜਦੋਂ ਸੁਪਰਡੈਂਟ ਗੁਰਮੇਲ ਸਿੰਘ ਨੂੰ ਮੌਕੇ ਤੇ ਪੁੱਛਿਆ ਤਾਂ ਉਹਨਾਂ ਦਾ ਅਨੋਖਾ ਜਵਾਬ ਸੀ, ਅਸੀਂ ਤਾਂ ਸ਼ਿਕਾਇਤ ਤੇ ਕਾਰਵਾਈ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਬਜ਼ਾ ਢਾਉਣ ਤੋਂ ਪਰੇਸ਼ਾਨ ਕੀ ਕਹਿ ਰਹੇ ਹਨ ਸੁਰਿੰਦਰ ਸ਼ਾਹ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ!
ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਸੁਰਿੰਦਰ ਸਿੰਘ ਨਾਂ ਜੀ।
ਅੱਜ ਕਾਰਪੋਰੇਸ਼ਨ ਵਾਲੇ ਆਏ ਸੀ, ਟਰਾਲੀ ਮਾਰ ਕੇ ਸਾਈਡ ਨਾਲ ਇੱਕ ਤੁਹਾਡੀ ਜਗ੍ਹਾ ਨੂੰ ਤੋੜਿਆ ਗਿਆ, ਕੀ ਕਾਰਨ ਹੈ ਉਸ ਚੀਜ਼ ਦਾ?
ਕਾਰਨ ਇਹ ਹੈ ਜੀ, ਇਹ ਪਹਿਲੋਂ ਦੇ ਦੁਕਾਨ ਮੇਰੀ ਬਣੀ ਹੋਈ ਸੀ ਇਹ, ਤੇ ਦੂਆ ਕੀ ਨਾਂ ਆ, ਉਹ ਹਨੇਰੀ ਦੇ ਨਾਲ ਉੜ ਗਿਆ ਸੀ ਤੇ ਉਹਦੇ ਖੰਭਾ ਸੀਗਾ ਬਾਂਸ ਦਾ, ਮੈਂ ਲੋਹੇ ਦਾ ਖੰਭਾ ਕੱਢਿਆ, ਇਹ ਆ ਕੇ ਤੋੜ ਗਏ ਜੀ। ਕੱਲੇ ਮੇਰੇ ਵਾਸਤੇ ਆਉਂਦੇ ਆ ਜੀ, ਹੋਰ ਕਿਤੇ ਵਾਸਤੇ ਨਹੀਂ ਜਾਂਦੇ ਜੀ।
ਨਵੇਂ ਬਣੇ ਉੱਥੇ।
ਇੱਕ ਮਿੰਟ ਕੀ ਦੇਖ ਲਓ ਜੀ, ਸਾਰੀ ਦੁਨੀਆ ਬੈਠੀ ਹੈ, ਅਸੀਂ ਵੀ ਬੈਠੇ ਹਾਂ। ਸਰ, ਮੇਰੇ ਨਾਲ ਦੁਸ਼ਮਣੀ ਐਸਾ ਕਿਉਂ ਕੀਤਾ ਜਾਂਦਾ ਹੈ?
ਜਦੋਂ ਕਾਰਪੋਰੇਸ਼ਨ ਤੋਂ ਇੱਕ ਸਵਾਲ ਪੁੱਛਿਆ ਗਿਆ ਕਿ ਇਹ, ਉਹਨਾਂ ਨੇ ਦੱਸਿਆ ਕਿ ਇਹ ਇੱਕ ਨਜਾਇਜ਼ ਕਬਜ਼ਾ ਅਸੀਂ ਤਾਂ ਢਾਇਆ ਆ।
ਤੇ ਇੱਕ ਮੇਰਾ ਹੀ ਨਜਾਇਜ਼ ਕਬਜ਼ਾ ਆ, ਬਾਕੀ ਆ ਲੋਕਾਂ ਦੇ ਨਜਾਇਜ਼ ਹੈ ਹੀ ਨਹੀਂਗਾ। ਦੇਖੋ ਤਾਂ, ਇੱਧਰ ਘੁਮਾਓ ਤੁਸੀਂ, ਦੇਖੋ, ਇੱਧਰ ਵੀ ਦੇਖੋ, ਇਹ ਨਜਾਇਜ਼ ਕਬਜ਼ੇ ਨਹੀਂ ਹੈ। ਇੱਕ ਸਿਰਫ ਮੇਰੇ ਵਾਸਤੇ ਹੀ ਹੁੰਦੇ ਆ ਹਰ ਵੇਲੇ ਇਹ।
ਤੇ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ ਜਿਹਨਾਂ
ਪ੍ਰਸ਼ਾਸਨ ਤੋਂ ਮੰਗ ਹੈ ਜੋ ਮੇਰਾ ਫੈਸਲਾ ਕੀਤਾ ਜਾਵੇ, ਵਧੀਆ ਕੀਤਾ ਜਾਵੇ। ਆਜ ਨੁਕਸਾਨ ਕਰਕੇ ਗਏ ਆ, ਮੇਰੇ ਹੀ ਇਕੱਲੇ ਕਰਕੇ ਗਏ ਆ, ਬਾਕੀ ਦੁਨੀਆ ਦਾ ਕਿਸੇ ਦਾ ਵੀ ਨਹੀਂ ਕੁਝ ਕਿਹਾ ਉਹਨਾਂ ਨੇ।
ਤੁਹਾਡਾ?
ਮੇਰਾ ਬੁਲਨ ਕੁਮਾਰ ਜੀ।
ਅੱਜ ਕਾਰਪੋਰੇਸ਼ਨ ਇੱਥੇ ਆਈ ਸੀ, ਕੀ ਕਾਰਨ ਸੀਗਾ ਜਿਹੜਾ ਟਰਾਲੀ ਨਾਲ ਸਾਈਡ ਮਾਰ ਕੇ ਢਾਹ ਕੇ ਗਈ ਆ?
ਆਹ ਪੁਰਾਣਾ ਖੋਖਾ ਸੀਗਾ, ਉਹ ਚ ਹਨੇਰੀ ਚ ਉੱਡ ਗਿਆ ਸੀ। ਬਾਂਸ ਦੇ ਖੰਭੇ ਸੀ, ਇਹਨੂੰ ਆਪਾਂ ਨਵਾਂ ਲਵਾਇਆ, ਉਹ ਆ ਕੇ ਤੋੜ ਗਏ ਸਾਡਾ ਜੀ, ਕਹਿੰਦੇ ਨਜਾਇਜ਼ ਕਬਜ਼ਾ ਆ। ਹਾਂਜੀ।
ਤੇ ਇਹ ਨਜਾਇਜ਼ ਕਬਜ਼ਾ, ਫਿਰ ਤੁਸੀਂ ਇੱਥੇ ਨਜਾਇਜ਼ ਆ ਜੇ ਕਾਰਪੋਰੇਸ਼ਨ ਦੀ ਜਗ੍ਹਾ ਤੇ?
ਸਾਰੇ ਇਦਾਂ ਹੀ ਬੈਠੇ ਆ ਜੀ, ਆਹ ਦੇਖੋ ਉੱਥੇ ਤੋਂ ਉੱਥੇ ਤੱਕ। ਇੱਕ ਅਸੀਂ ਥੋੜੀ ਬੈਠੇ, ਸਾਰੀ ਮਾਰਕੀਟ ਇਦਾਂ ਹੀ ਆ।
ਇਹ ਇੱਥੇ ਜਗ੍ਹਾ ਤੇ ਬਾਂਸ ਕਦੋਂ ਤੱਕ ਦਾ ਗੱਡਿਆ ਹੋਇਆ ਸੀਗਾ ਇਹ?
ਇਹ ਤਾਂ ਘੱਟੋ ਘੱਟ 15-20 ਸਾਲ ਤੋਂ ਗੱਡਿਆ ਸੀਗਾ, ਹੁਣ ਆਹ ਹਨੇਰੀ 'ਚ ਟੁੱਟ ਗਿਆ, ਆਪਾਂ ਮਾੜਾ ਇਹਨੂੰ ਸੈੱਟ ਕਰਾਇਆ। ਆਹ ਦੇਖੋ ਤੁਹਾਡੇ ਸਾਹਮਣੇ, ਜ਼ਿਆਦਾ ਨਹੀਂ, ਥੋੜਾ ਜਿਹਾ ਕਰਾਇਆ, ਆ ਕੇ ਤੋੜ ਗਏ।
ਤੇ ਕੀ ਮੰਗ ਆ ਫਿਰ ਤੁਹਾਡੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਪ੍ਰਸ਼ਾਸਨ ਸਾਡਾ ਕੋਈ ਹੱਲ ਕੀਤਾ ਜਾਵੇ, ਕੋਈ ਹੱਥ ਜੋੜ ਕੇ ਬੇਨਤੀ ਆ।
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਨਜਾਇਜ਼ ਹੋਈ ਆ?
ਬਹੁਤ ਨਜਾਇਜ਼ ਹੋਈ ਆ ਸਰ ਜੀ, ਕਿਉਂਕਿ ਅਸੀਂ ਇੱਥੇ ਆਪਾਂ ਇਕੱਲੇ ਥੋੜੀ ਆ, ਸਾਰੇ ਹੈਗੇ ਇੱਥੇ ਜੀ, ਇਕੱਲੇ ਸਾਡੇ ਹੀ ਤੋੜ ਕੇ ਚਲੇ ਗਏ ਆ ਦੇਖੋ।
ਹਾਂਜੀ ਸਰ, ਅੱਜ ਤੁਸੀਂ ਫਗਵਾੜਾ ਦੇ ਛੱਜ ਕਲੋਨੀ ਵਿਖੇ ਆਏ ਸੀਗੇ, ਇੱਥੇ ਕੀ ਕਾਰਨ ਸੀਗਾ ਜਿਹੜਾ ਤੁਸੀਂ ਇੱਕ ਕਬਜ਼ਾ ਢਾਇਆ ਆ?
ਇਹ ਕਬਜ਼ਾ ਕੋਈ ਨਵਾਂ ਹੋਣ ਜਾ ਰਿਹਾ ਸੀ, ਉਹਨੂੰ ਹਟਾਇਆ।
ਇਹ ਜਿਹੜੇ ਬਾਕੀ ਕਬਜ਼ੇ ਕੀਤੇ ਹੋਏ ਆ ਸਰ, ਉਹਨਾਂ ਨੂੰ ਕੀ ਵਾਰਨਿੰਗ ਆ ਤੁਹਾਡੀ?
ਉਹਨਾਂ ਨੂੰ ਵੀ ਅੱਜ ਲੋਕਾਂ ਨੂੰ ਵੈਸੇ ਤਾਂ ਅਪੀਲ ਕਰਦੇ ਆ ਵੀ ਆਪਣਾ ਸਮਾਨ ਬਿਲਕੁਲ ਬਾਹਰ ਨਾ ਰੱਖਣ, ਜਿਹੜੇ ਨਜਾਇਜ਼ ਕਬਜ਼ੇ ਜਿਨ੍ਹਾਂ ਜਿਨ੍ਹਾਂ ਵੀ ਕੀਤੇ ਉਹ ਹਟਾ ਲੈਣ।
ਤੇ ਇਹਨਾਂ ਨੂੰ ਕੋਈ ਫਾਈਨ ਚਾਰਜ ਵੀ ਕੀਤਾ ਤੁਸੀਂ?
ਨਹੀਂ ਨਹੀਂ, ਫਾਈਨ ਚਾਰਜ ਨਹੀਂ ਕੀਤਾ। ਇਹ ਪਹਿਲੇ ਪੁਰਾਣੇ ਪੁਰਾਣੇ ਕਬਜ਼ੇ ਚੱਲ ਰਹੇ ਜ਼ਿਆਦੇ, ਇਹ ਨਵਾਂ ਕਬਜ਼ਾ ਹੋਣ ਜਾ ਰਿਹਾ ਸੀ ਜਿਹੜਾ ਹਟਾਇਆ।